ਤੁਸੀਂ ਹਾਦਸਿਆਂ ਵਾਲੀ ਗੱਲ ਕਰੀ ਹੈ ਵੀ ਹਾਦਸੇ ਹੋ ਜਾਂਦੇ ਨੇ, ਕਿੰਨੇ ਕੁ ਨੌਜਵਾਨਾਂ ਦੇ ਹੁਣ ਤੱਕ ਹਾਦਸੇ ਹੋ ਚੁੱਕੇ ਨੇ?
ਸਾਡੇ ਕੋਲ ਜੀ ਗਿਣਤੀ ਘੱਟੋ ਘੱਟ ਚਾਰ ਸੌ ਦੇ ਲਗਭਗ ਜਿਹੜੇ ਕਾਮੇ ਆ ਉਹ ਮੌਤ ਦੇ ਮੂੰਹ ਦੇ ਵਿੱਚ ਪੈ ਗਏ ਤੇ ਘੱਟੋ ਘੱਟ ਢਾਈ ਸੌ ਦੇ ਲਗਭਗ ਇਹੋ ਜਿਹੇ ਕਾਮੇ ਆ ਜਿਨ੍ਹਾਂ ਦੀ ਕਿਸੇ ਦੀ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ, ਕਿਸੇ ਦੀ ਲੱਤ ਕੱਟੀ ਗਈ, ਕਿਸੇ ਦੀ ਬਾਂਹ ਕੱਟੀ ਗਈ, ਕੋਈ ਬੈੱਡ ਤੇ ਪਿਆ ਅੱਜ ਵੀ ਉਹ ਹਿੱਲ ਨਹੀਂ ਸਕਦਾ। ਇਸ ਤਰ੍ਹਾਂ ਦੇ ਕੇਸ।
ਕਿੰਨੀ ਕੁ ਮਦਦ ਹੈ ਸਰਕਾਰ ਨੇ ਕਰੀ ਹੈ ਉਹ ਚ?
ਸਰਕਾਰ ਨੇ ਕੋਈ ਮਦਦ ਨਹੀਂ ਕੀਤੀ। ਅਸੀਂ ਕਹਿੰਦੇ ਨੌਕਰੀ ਦਿਓ।
ਨਾ, ਸਰਕਾਰ ਤਾਂ ਦਸ ਦਸ ਲੱਖ ਰੁਪਈਆ ਸ਼ਰਾਬ 'ਚ ਜਿਹੜੇ ਮਰ ਗਏ ਉਹਨਾਂ ਨੂੰ ਦੇ ਰਹੀ ਹੈ, ਨੌਕਰੀ ਦੇ ਰਹੀ ਹੈ।
ਇਸ ਗੱਲ ਵਾਸਤੇ ਲਗਾਤਾਰ ਸੰਘਰਸ਼ ਕਰ ਰਹੇ ਆ। ਜੋ ਉਹਨਾਂ ਨੇ ਕਾਇਦੇ ਕਾਨੂੰਨ 'ਚ ਲਿਖਿਆ ਹੋਇਆ ਵੀ ਆਹ ਕੰਪਨਸੇਸ਼ਨ ਮਿਲਣਾ ਚਾਹੀਦਾ, ਉਹ ਵੀ ਮਤਲਬ ਨਹੀਂ ਮਿਲਦਾ।
ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਦਿੜਬੇ ਖੜੇ ਹਾਂ, ਵਿਧਾਨ ਸਭਾ ਹਲਕਾ ਦਿੜਬਾ। ਇੱਥੇ ਸਾਡੇ ਬਿਜਲੀ ਬੋਰਡ ਤੋਂ ਜੋ ਠੇਕੇਦਾਰ ਸਿਸਟਮ ਨਾਲ ਭਰਤੀ ਹੋਏ ਹੋਏ ਨੇ ਨੌਜਵਾਨ, ਉਹ ਖੜੇ ਨੇ ਤੇ ਰੈਲੀ ਲਗਾਤਾਰ ਦਿਨ ਰਾਤ ਹੈ ਜਿਹੜੇ ਉਰੇ ਧਰਨਾ ਲੱਗਿਆ ਹੋਇਆ। ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਗੱਲਬਾਤ ਹੈ ਪੂਰੀ?
ਹਾਂਜੀ, ਸੂਬਾ ਪ੍ਰਧਾਨ ਬਲਿਹਾਰ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ। ਅਸੀਂ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਲਗਾਤਾਰ ਪੰਜ ਛੇ ਦਿਨ ਤੋਂ ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹ ਪੰਜਾਬ ਦੀ ਸਰਕਾਰ ਅਤੇ ਬੋਰਡ ਦੀ ਮੈਨੇਜਮੈਂਟ ਦੇ ਵਿਰੁੱਧ ਸਾਡਾ ਚੱਲ ਰਿਹਾ ਹੈ। ਪਰ ਲਗਾਤਾਰ ਪੰਜਾਬ ਦੀ ਸਰਕਾਰ ਹੈ ਜਿਹੜੀ ਉਹ ਟਾਲ ਮਟੋਲ ਦੀ ਨੀਤੀ ਹੈ ਉਹ ਅਪਣਾਈ ਹੋਈ ਹੈ।
ਕੁੱਲ ਕਿੰਨਾ ਮੁਲਾਜ਼ਮ ਹੈ ਜੇ ਕਹੀਏ ਠੇਕੇ ਰਾਹੀਂ ਸਿਸਟਮ ਰਾਹੀਂ?
ਘੱਟੋ ਘੱਟ ਚੁਰੰਜਾ ਸੌ ਦੇ ਲਗਭਗ ਸਾਡੀ ਗਿਣਤੀ ਹੈ ਜੀ ਬਿਜਲੀ ਬੋਰਡ ਅਦਾਰੇ ਦੇ ਅੰਦਰ, ਪੰਜਾਬ ਦੇ ਵਿੱਚ ਜਿਹੜੇ C H B, C H W, C H H ਕੰਮੇ ਲਗਾਤਾਰ ਕੰਮ ਕਰ ਰਹੇ ਆ, ਬਿਜਲੀ ਸਪਲਾਈ ਬਹਾਲ ਰੱਖ ਰਹੇ ਆ।
ਪੰਜਾਬ 'ਚ ਪੂਰੇ 'ਚ।
ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਮੈਨੂੰ ਜੇ ਤੁਸੀਂ ਮਿਲੇ ਤਾਂ ਤੁਹਾਨੂੰ ਅੰਕੜਾ ਦਿਖਾ ਦਾਂਗੇ ਕਿ ਅੱਜ ਜੇ ਅਸੀਂ ਪੈਡੀ ਸੀਜ਼ਨ ਤੇ ਇੱਕ ਜੂਨ ਤੋਂ ਕੰਮ ਸ਼ੁਰੂ ਕਰਤਾ ਤਾਂ ਸਾਡੇ ਕਿੰਨੇ ਅੰਕੜੇ ਮੌਤਾਂ ਨਾਲ ਹੋਣੇ ਆ, ਕਿੰਨੇ ਕਾਮੇ ਅਪੰਗ ਹੋਣੇ ਆ। ਅੱਜ ਵੀ ਸਾਡੇ ਸਾਥੀ ਜਿਹੜੇ ਏਲਮ ਵਿਚਾਰੇ ਕੰਮ ਕਰਦੇ ਆ, ਸਾਡੇ ਲਾਈਨਮੈਨ ਭਾਈ ਕੰਮ ਕਰਦੇ ਆ, ਉਹਨਾਂ ਦੇ ਵੀ ਅੱਜ ਘਾਤਕ ਗੈਰ ਘਾਤਕ ਹਾਦਸੇ ਵਾਪਰ ਰਹੇ ਆ। ਅੱਜ ਲਗਾਤਾਰ ਤੋਂ ਕੋਈ ਦਿਨ ਇਹੋ ਜਿਹਾ ਨਹੀਂ ਜਾ ਰਿਹਾ ਜਿਹੜੇ ਸਾਡੇ ਸਾਥੀਆਂ ਦੇ ਨਾਲ ਕਰੰਟ ਲੱਗ ਕੇ ਮਤਲਬ ਹਾਦਸਾ ਨਾ ਵਾਪਰੇ। ਉਹਦਾ ਕਾਰਨ ਕੀ ਆ? ਵਰਕਲੋਡ ਜ਼ਿਆਦਾ ਹੈ, ਕੰਮ ਦਾ ਬੋਝ ਜ਼ਿਆਦਾ ਹੈ। ਇਸ ਕਰਕੇ ਸਰਕਾਰ ਨੂੰ ਅਸੀਂ ਇਹੀ ਕਹਿੰਦੇ ਆ, ਦਸ ਬਾਰਾਂ ਹਜ਼ਾਰ ਰੁਪਏ ਸਾਨੂੰ ਤਨਖਾਹ ਦਿੰਦੇ ਆ। ਅਸੀਂ ਇਹੀ ਕਹਿ ਰਹੇ ਹਾਂ ਵੀ ਤੁਸੀਂ ਜੋ ਠੇਕੇਦਾਰ ਨੂੰ ਦਿੰਦੇ ਹੋ, ਠੇਕੇਦਾਰ ਇੱਕ ਕੰਪਨੀ ਵਾਲਾ ਪੰਜਾਹ ਹਜ਼ਾਰ ਰੁਪਏ ਲੈ ਜਾਂਦਾ ਦੋ ਬੰਦਿਆਂ ਦੇ, ਵੀ ਤੁਸੀਂ ਉਹਨਾਂ ਨੂੰ ਦਿੰਦੇ ਹੋ, ਤੁਸੀਂ ਸਾਨੂੰ ਕਿਉਂ ਨਹੀਂ ਦੇ ਸਕਦੇ?
ਵੀ ਸਿੱਧੇ ਸਾਨੂੰ ਦਿਓ,
ਸਿੱਧਾ ਸਾਨੂੰ ਦਿਓ। ਅਸੀਂ ਕਹਿੰਦੇ ਵੀਹ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਤੱਕ ਦੇ ਦਿਓ। ਕਾਨੂੰਨ ਤਾਂ ਕਹਿੰਦਾ ਪੈਂਤੀ ਹਜ਼ਾਰ ਮਿਲਣੀ ਚਾਹੀਦੀ ਆ, ਪਰ ਤੁਸੀਂ ਸਾਨੂੰ ਜਿਹੜਾ ਦੇ ਰਹੇ ਹੋ ਉਹ ਸਿਰਫ ਓਨਲੀ ਮਤਲਬ ਬਾਰਾਂ ਤੇਰਾਂ ਹਜ਼ਾਰ ਰੁਪਏ ਦੇ ਰਹੇ ਹੋ। ਇਹ ਮਨਜ਼ੂਰ ਨਹੀਂ ਹੈ। ਕੇਂਦਰ ਨੂੰ ਜੀ ਐਸ ਟੀ ਜਾ ਰਹੀ ਹੈ, ਸਾਰਾ ਕੁਝ ਜਾ ਰਿਹਾ, ਪਰ ਸਾਨੂੰ ਕੱਚੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਕੱਚੇ ਮੁਲਾਜ਼ਮ ਨੂੰ ਪੱਕਾ ਕਰਨਾ ਚਾਹੀਦਾ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕਰਨੀ ਚਾਹੀਦੀ ਹੈ, ਹਾਦਸਾ ਪੀੜਤ ਨੂੰ ਨੌਕਰੀ ਦੇਣੀ ਚਾਹੀਦੀ ਹੈ। ਭਗਵੰਤ ਮਾਨ ਦੀ ਸਰਕਾਰ ਤੋਂ ਅਸੀਂ ਮੰਗ ਕਰ ਰਹੇ ਹਾਂ, ਵਿੱਤ ਮੰਤਰੀ ਤੋਂ ਮੰਗ ਕਰਦੇ ਹਾਂ, ਸਮੇਂ ਦੀਆਂ ਸਰਕਾਰਾਂ ਤੋਂ ਮੰਗ ਕਰਦੇ ਹਾਂ।
ਜਿਵੇਂ ਤੁਸੀਂ ਕਿਹਾ ਵੀ ਰੀੜ੍ਹ ਦੀ ਹੱਡੀ ਵੀ ਮੁਲਾਜ਼ਮਾਂ ਦੀ ਬਹੁਤੀ ਟੁੱਟੀ ਹੋਈ ਆ, ਜ਼ਖਮੀ ਨੇ ਗੰਭੀਰ ਰੂਪ ਚ ਕਰੰਟ ਲੱਗ ਜਾਂਦਾ ਹੈ, ਖੰਭਿਆਂ ਤੋਂ ਡਿੱਗ ਜਾਂਦੇ ਨੇ, ਸਰਕਾਰ ਉਹਨਾਂ ਨੂੰ ਬਿਲਕੁਲ ਮੁਆਵਜ਼ਾ ਨਹੀਂ ਦਿੰਦੀ?
ਬਿਲਕੁਲ ਨਹੀਂ ਜੀ, ਉਹਨਾਂ ਨੂੰ ਮੁਆਵਜ਼ਾ ਅਸੀਂ ਤੈਅ ਕਰਾਇਆ।
ਬਹੁਤ ਔਖਾ ਤੈਅ ਕਰਾਇਆ। ਜੇ ਦੋ ਹਜ਼ਾਰ ਸੋਲਾਂ ਦੀ ਗੱਲ ਕਰ ਲਈਏ ਤਾਂ ਪੰਜ ਲੱਖ ਰੁਪਇਆ ਮਿਲਦਾ ਹੁੰਦਾ ਸੀ, ਉਹ ਵੀ ਮਤਲਬ ਮਿਲਦਾ ਨਹੀਂ ਸੀਗਾ, ਉਹ ਵੀ ਕੰਪਨੀਆਂ ਠੇਕੇਦਾਰ ਖਾ ਜਾਂਦੇ ਸੀਗੇ ਵਿੱਚੋਂ। ਤੇ ਜਦੋਂ ਅਸੀਂ ਸੰਘਰਸ਼ ਕਰਨੇ ਸ਼ੁਰੂ ਕੀਤੇ ਸੋਲਾਂ ਤੋਂ ਬਾਅਦ ਤਾਂ ਪੰਜ ਦੀ ਬਜਾਏ ਦਸ ਹੋਇਆ, ਦਸ ਤੋਂ ਫੇਰ ਸੰਘਰਸ਼ ਕ- ਮਗਿਆ, ਦਸ ਦੀ ਵੀ ਵੀਹ ਹੋ ਗਿਆ, ਵੀਹ ਤੋਂ ਬਾਅਦ ਸੰਘਰਸ਼ ਮਗਿਆ ਤਾਂ ਫਿਰ ਅੱਜ ਤੀਹ ਲੱਖ ਰੁਪਇਆ, ਵੀਹ ਲੱਖ ਰੁਪਇਆ ਐਕਸਗ੍ਰੇਸ਼ੀਆ ਤੇ ਦਸ ਲੱਖ ਰੁਪਇਆ ਇੰਸ਼ੋਰੈਂਸ ਦਾ ਹੋ ਗਿਆ। ਪਰ ਲੈਣ ਦੇ ਵਿੱਚ ਦਿੱਕਤ ਆਉਂਦੀ ਆ, ਇੰਸ਼ੋਰੈਂਸ ਸਾਨੂੰ ਨਹੀਂ ਪ੍ਰ- ਮ- ਮਤਲਬ ਮਿਲ ਰਹੀ ਤੇ ਲੇਬਰ ਵੈਲਫੇਅਰ ਬੋਰਡ ਦਾ ਪੈਸਾ ਨਹੀਂ ਮਿਲ ਰਿਹਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਕੰਪਨਸੇਸ਼ਨ ਮਿਲਣਾ ਚਾਹੀਦਾ ਹੈ। ਜਿਹੜੇ ਸਾਥੀ ਅਪੰਗ ਹੋ ਗਏ, ਉਹਨਾਂ ਨੂੰ ਸੱਤ ਅੱਠ ਹਜ਼ਾਰ ਰੁਪਏ ਪੈਨਸ਼ਨ, ਈਐਸਆਈ ਕਈਆਂ ਨੂੰ ਤਾਂ ਲੱਗੀ ਹੋਈ ਨਹੀਂ ਹੈ, ਕਈਆਂ ਨੂੰ ਜੇ ਮਿਲਦੀ ਆ ਉਹ ਵੀ ਘੱਟ ਮਿਲਦੀ ਆ। ਅਸੀਂ ਕਹਿੰਦੇ ਹਾਂ ਸਰਕਾਰੀ ਖਜ਼ਾਨੇ ਦੇ ਵਿੱਚੋਂ ਉਹ ਸਾਰਾ ਪ੍ਰਬੰਧ ਹਟਾ ਕੇ, ਕੋਆਪਰੇਟ ਘਰਾਣਿਆਂ ਦਾ ਪ੍ਰਬੰਧ ਹਟਾ ਕੇ ਨਿੱਜੀ ਆਪਣੇ ਸਰਕਾਰ ਨੂੰ ਹੱਥ 'ਚ ਲੈਣਾ ਚਾਹੀਦਾ ਹੈ। ਇਹਦੇ ਨਾਲ ਸਰਕਾਰ ਨੂੰ ਬਚਤ ਹੋਊਗੀ ਤੇ ਇਹਦੇ ਨਾਲ ਸਰਕਾਰ ਨੂੰ ਜੋ ਨੌ- ਨੌਜਵਾਨ ਨੇ ਉਹਨਾਂ ਨੂੰ ਰੁਜ਼ਗਾਰ ਦਾ ਵੀ ਪ੍ਰਬੰਧ ਹੋਏਗਾ। ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਾਅਦਾ ਕੀਤਾ ਸੀ, ਚਾਹੇ ਉਹ ਅੱਜ ਵਿੱਤ ਮੰਤਰੀ ਬਣ ਗਏ ਹਰਪਾਲ ਸਿੰਘ ਚੀਮਾ ਜੀ, ਉਹਨਾਂ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਸੀਂ ਕੱਚੇ ਮੁਲਾਜ਼ਮ ਨੂੰ ਪੱਕੇ ਕਰਾਂਗੇ, ਆਊਟਸੋਰਸਡ ਮੁਲਾਜ਼ਮ ਨੂੰ ਡਿਪਾਰਟਮੈਂਟ 'ਚ ਲਿਆਵਾਂਗੇ, ਤਨਖਾਹਾਂ ਵਧਾਵਾਂਗੇ, ਨਿੱਜੀਕਰਨ ਦੀ ਨੀਤੀ ਨੂੰ ਰੱਦ ਕਰਾਂਗੇ, ਪੰਜਾਬ ਨੂੰ ਧਰਨਾ ਮੁਕਤ ਕਰਾਂਗੇ। ਤਰ੍ਹਾਂ ਤਰ੍ਹਾਂ ਦੇ ਜਿਹੜੇ ਦਾਅਵੇ ਵਾਅਦੇ ਸੀਗੇ ਪੰਜਾਬ ਨੇ ਕੀਤੇ ਹੈਗੇ ਆ। ਸਾਡੀ ਮੰਗ ਹੈ ਕਿ ਜਿੰਨੇ ਵੀ ਕੱਚੇ ਮੁਲਾਜ਼ਮ ਆ, ਆਊਟਸੋਰਸਡ ਮੁਲਾਜ਼ਮ ਆ, ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ, ਨਿੱਜੀਕਰਨ ਦੀ ਨੀਤੀ ਨੂੰ ਰੱਦ ਕੀਤਾ ਜਾਵੇ, ਬਾਹਰਲੇ ਵਸੀਲਿਆਂ ਰਾਹੀਂ ਭਰਤੀ ਕਰਨੀ ਬੰਦ ਕੀਤੀ ਜਾਵੇ ਤੇ ਸਮੂਹ ਆਊਟਸੋਰਸ ਨੂੰ ਰੈਗੂਲਰ ਕਰਕੇ ਘੱਟੋ ਘੱਟ ਜਿਹੜੀ ਕਾਨੂੰਨ ਮੁਤਾਬਕ ਅ, ਤਨਖਾਹ ਮਿਲਣੀ ਚਾਹੀਦੀ ਹੈ ਉਹ ਦਿੱਤੀ ਜਾਵੇ। ਤੇ ਦੂਜਾ ਇਹ ਹੈ ਕਿ ਜਿਹੜੇ ਸਾਡੇ ਬਿਜਲੀ ਅਦਾਰੇ ਦੇ ਅੰਦਰ ਕੰਮ ਕਰਦੇ ਕਾਮੇ ਹੈਗੇ ਆ, ਉਹਨਾਂ ਦੇ ਨਾਲ ਜਿਹੜੇ ਘਾਤਕ ਜਾਂ ਗੈਰ ਘਾਤਕ ਹਾਦਸੇ ਵਾਪਰਦੇ ਆ, ਕੋਈ ਕਾਮਾ ਮੌਤ ਦੇ ਮੂੰਹ 'ਚ ਪੈ ਜਾਂਦਾ ਹੈ, ਕੋਈ ਕਾਮਾ ਅਪੰਗ ਹੋ ਜਾਂਦਾ, ਕਿਸੇ ਦੀ ਲੱਤ ਕੱਟੀ ਜਾਂਦੀ, ਕਿਸੇ ਦੀ ਬਾਂਹ ਕੱਟੀ ਜਾਂਦੀ ਆ, ਕੋਈ ਰੀੜ੍ਹ ਦੀ ਹੱਡੀ ਤੋਂ ਫ੍ਰੈਕਚਰ ਅਪੰਗ ਹੋ ਜਾਂਦਾ, ਕੋਈ ਮੌਤ ਦੇ ਮੂੰਹ 'ਚ ਪੈ ਜਾਂਦਾ। ਉਹਨਾਂ ਦੇ ਵਾਰਸ ਨੂੰ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਵਾਰਸ ਨੂੰ ਮੁਆਵਜ਼ਾ, ਪੈਨਸ਼ਨ, ਨੌਕਰੀ ਦੀ ਗਰੰਟੀ ਕੀਤੀ ਜਾਵੇ, ਕਿਉਂਕਿ ਇਹ ਉਹ ਕਾਮੇ ਆ ਜਿਹੜੇ ਲੋਕਾਂ ਦਾ ਘਰਾਂ ਦਾ ਲਾਟੂ ਜਗਾਉਂਦੇ ਹੈਗੇ ਆ। ਜੇ ਅੱਜ ਇਹ ਧੁੱਪ ਦੇ ਸਿਖਰ ਦੁਪਹਿਰੇ ਦੇ ਵਿੱਚ ਇੱਥੇ ਬੈਠੇ ਹੈਗੇ ਆ ਤਾਂ ਇਹ ਲੋਕਾਂ ਦੇ ਘਰਾਂ ਦਾ ਜਿਹੜਾ ਦੀਵਾ ਹੈ, ਉਹ ਜਗਾਉਂਦੇ ਆ, ਏਸੀ ਚਲਾਉਂਦੇ ਆ ਜਾਂ ਪੱਖੇ, ਜਿਹੜੇ ਜਿੰਨੀ ਵੀ ਬਿਜਲੀ ਸਪਲਾਈ ਚੱਲਦੀ ਹੈ ਇਹਨਾਂ ਦੇ ਸਿਰ ਤੇ ਚੱਲਦੀ ਹੈਗੀ ਆ। ਪਰ ਪੰਜਾਬ ਦੀ ਸਰਕਾਰ ਇਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈਣ ਤੋਂ ਲਗਾਤਾਰ ਜਿਹੜੀ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਆ। ਇਸ ਕਰਕੇ ਛੇ ਦਿਨ ਤੋਂ ਲਗਾਤਾਰ ਕੰਮ ਜਾਮ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਵਿੱਤ ਮੰਤਰੀ ਨੇ ਮੀਟਿੰਗ ਲਈ ਸੱਦਿਆ ਸੀ, ਪਰ ਮੀਟਿੰਗ ਹੈ ਜਿਹੜੀ ਉਹ ਬੇਸਿੱਟਾ ਹੋਈ ਆ, ਕਿਉਂਕਿ ਲਗਾਤਾਰਤਾ ਦੇ ਵਿੱਚ ਘੱਟੋ ਘੱਟ ਬਾਰਾਂ ਤੇ ਪੰਦਰਵੀਂ ਵਾਰ ਅ, ਵਿੱਤ ਮੰਤਰੀ ਨਾਲ ਮੀਟਿੰਗਾਂ ਹੋ ਚੁੱਕੀਆਂ ਤੇ ਲਗਾਤਾਰ ਬੋਰਡ ਮੈਨੇਜਮੈਂਟ ਦੇ ਨਾਲ ਮੀਟਿੰਗਾਂ ਹੋ ਚੁੱਕੀਆਂ, ਪਰ ਜਿਹੜਾ ਪਤਾਲਾ ਉੱਥੇ ਦਾ ਉੱਥੇ ਹੀ ਖੜਾ ਹੈਗਾ। ਕਿਸੇ ਵੀ ਕੱਚੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ, ਮਤਲਬ ਤਨਖਾਹ 'ਚ ਵਾਧੇ ਨਹੀਂ ਕੀਤੇ ਜਾ ਰਹੇ, ਹਾਦਸਾ ਪੀੜਤਾਂ ਨੂੰ ਨੌਕਰੀ ਦੀ ਗਰੰਟੀ ਨਹੀਂ, ਸਗੋਂ ਇਸ ਤੋਂ ਉਲਟ ਨਿੱਜੀਕਰਨ ਦੀ ਪਾਲਿਸੀ ਹੈ ਜਿਹੜੀ, ਉਹਨੂੰ ਲਾਗੂ ਕੀਤਾ ਜਾ ਰਿਹਾ। ਸਾਡੇ ਅਦਾਰਿਆਂ ਨੂੰ ਵੇਚਿਆ ਜਾ ਰਿਹਾ, ਸਾਡੇ ਅਦਾਰਿਆਂ ਨੂੰ ਕੋਆਪਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਦਿੱਤਾ ਜਾ ਰਿਹਾ। ਜਿਹੜੇ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਸੀਗਾ, ਉਹਨਾਂ ਨੂੰ ਠੇਕੇਦਾਰੀ ਸਿਸਟਮ ਰਾਹੀਂ ਜਿਹੜਾ ਰੁਜ਼ਗਾਰ ਆ ਉਹ ਦਿੱਤਾ ਜਾ ਰਿਹਾ। ਇਸ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹ ਲੇਬਰ ਵੈਲਫੇਅਰ ਬੋਰਡ ਦੀਆਂ ਸਕੀਮਾਂ ਦਾ ਪੈਸਾ ਹੋਵੇ, ਚਾਹੇ ਉਹ ਆਪਣਾ ਇੰਸ਼ੋਰੈਂਸ ਦਾ ਪੈਸਾ ਹੋਵੇ, ਐਕਸ ਗ੍ਰੇਸ਼ੀਆ ਦਾ ਪੈਸਾ ਵੀ ਅਸੀਂ ਸੰਘਰਸ਼ ਕਰਕੇ ਜਿਹੜਾ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਉਹਦਾ ਸੰਸਕਾਰ ਨਾ ਕਰਨਾ, ਉਦੋਂ ਜਾ ਕੇ ਸਾਨੂੰ ਜਿਹੜਾ ਕੰਪਨਸੇਸ਼ਨ ਉਹ ਮਿਲਦਾ ਹੈਗਾ। ਇਸ ਕਰਕੇ ਅਸੀਂ ਲਗਾਤਾਰ ਪੰਜਾਬ ਦੀ ਸਰਕਾਰ ਦੇ ਵਿਰੁੱਧ ਜਿਹੜਾ ਸੰਘਰਸ਼ ਮੰਗਾਇਆ ਹੋਇਆ। ਤੁਸੀਂ ਵਾਅਦੇ ਕੀਤੇ ਸੀ ਪਹਿਲਾਂ ਪੰਜਾਬ ਨੂੰ ਅਸੀਂ ਧਰਨਾ ਮੁਕਤ ਕਰਾਂਗੇ, ਪਰ ਅੱਜ ਹੋ ਕਿਆ ਰਿਹਾ? ਅੱਜ ਤਾਂ ਤੁਸੀਂ ਗੱਲਬਾਤ ਗੱਲਬਾਤ ਤੋਂ ਵੀ ਪਾਸਾ ਵੱਟ ਰਹੇ ਹੋ। ਜੇ ਤੁਸੀਂ ਗੱਲਬਾਤ ਲਈ ਸੱਦਦੇ ਹੋ ਤਾਂ ਉਸੇ ਉੱਥੇ ਤੁਸੀਂ ਗੱਲਬਾਤ ਦਾ ਮਸਲੇ ਦਾ ਹੱਲ ਨਹੀਂ ਕੱਢਦੇ, ਮਤਲਬ ਟਾਲ ਮਟੋਲ ਦੀ ਨੀਤੀ ਅਪਣਾ ਰਹੇ ਹੋ। ਇਹ ਬਰਦਾਸ਼ਤ ਨਹੀਂ ਹੋਵੇਗੀ। ਇਹ ਠੀਕ ਹੈ ਨਾ, ਸਰਕਾਰੀ ਖਜ਼ਾਨੇ ਦੇ ਵਿੱਚੋਂ ਸਾਰਾ ਪ੍ਰਬੰਧ ਹਟਾ ਕੇ, ਕੋਆਪਰੇਟ ਘਰਾਣਿਆਂ ਦਾ ਪ੍ਰਬੰਧ ਹਟਾ ਕੇ ਨਿੱਜੀ ਆਪਣੇ ਸਰਕਾਰ ਨੂੰ ਹੱਥ 'ਚ ਲੈਣਾ ਚਾਹੀਦਾ। ਇਹਦੇ ਨਾਲ ਸਰਕਾਰ ਨੂੰ ਬਚਤ ਹੋਊਗੀ ਤੇ ਇਹਦੇ ਨਾਲ ਸਰਕਾਰ ਨੂੰ ਜੋ ਨੌਜਵਾਨ ਨੇ ਉਹਨਾਂ ਨੂੰ ਰੁਜ਼ਗਾਰ ਦਾ ਵੀ ਪ੍ਰਬੰਧ ਹੋਏਗਾ। ਇਹ ਮਤਲਬ ਚੇਤਾਵਨੀ ਵੀ ਹੈ ਤੇ ਅਪੀਲ ਵੀ ਹੈ। ਚੇਤਾਵਨੀ ਹੈ ਵੀ ਜੇ ਤੁਸੀਂ ਮੰਗਾਂ ਦਾ ਹੱਲ ਨਹੀਂ ਕਰਦੇ ਤਾਂ ਅਸੀਂ ਮਜਬੂਰ ਹੋਵਾਂਗੇ। ਸਾਡਾ ਕੋਈ ਸ਼ੌਂਕ ਨਹੀਂ, ਸਾਡੇ ਅਸੀਂ ਬੱਚੇ ਬੈਠੇ ਲੈ ਬੱਚੇ ਲੈ ਕੇ ਬੈਠੇ ਆ, ਪਰਿਵਾਰ ਲੈ ਕੇ ਬੈਠੇ ਆ, ਤੇ ਸਾਡੀ ਮਜਬੂਰੀ ਹੋਊਗੀ ਤਿੱਖਾ ਸੰਘਰਸ਼ ਕਰਨਾ।